ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਜੀ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਈ ਬਟਨ ਤੇ ਵੀ ਪ੍ਰੈਸ ਕਰਿਆ ਕਰੋ ਜੀ, ਉੱਥੇ ਵੀ ਨਵੀਆਂ-ਨਵੀਆਂ ਵੀਡੀਓਜ਼ ਤੁਹਾਨੂੰ ਮਿਲਦੀਆਂ ਰਹਿਣਗੀਆਂ। ਠੀਕ ਹੈ ਜੀ। ਸੋ ਦੋਸਤੋ, ਅੱਜ ਦਾ ਵਿਸ਼ਾ ਹੈ ਜੀ ਮੂਰਖ ਲੋਕਾਂ ਬਾਰੇ ਗੱਲ ਕਰਾਂਗੇ ਬਈ ਇਹ ਤਿੰਨ ਲੋਕ ਸਭ ਤੋਂ ਵੱਡੇ ਮੂਰਖ ਗਿਣੇ ਜਾਂਦੇ ਆ ਜੀ ਅੱਜ ਦੇ ਜ਼ਮਾਨੇ ਦੇ ਵਿੱਚ, ਹਨਾ। ਉਹ ਕਿਹੜੇ ਨੇ, ਇਹਨਾਂ ਤੋਂ ਬਚ ਕੇ ਰਹੋ, ਹਨਾ। ਬਚਣਾ ਬਹੁਤ ਜ਼ਰੂਰੀ ਆ ਕਿਉਂਕਿ ਇਹ ਕਿਤੇ ਨਾ ਕਿਤੇ ਤੁਹਾਡਾ ਨੁਕਸਾਨ ਕਰ ਸਕਦੇ ਆ ਕਿਸੇ ਵੀ ਚੀਜ਼ ਨੂੰ ਲੈ ਕੇ, ਠੀਕ ਹੈ ਜੀ। ਸੋ ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਮੂਰਖ ਬੰਦੇ ਸਭ ਤੋਂ ਵੱਡੇ ਉਹ ਹੁੰਦੇ ਨੇ ਜਿਹੜੇ ਹਰ ਕਿਸੇ ਦੀ ਹਰੇਕ ਚੀਜ਼ ਦੇ ਵਿੱਚ ਨੁਕਸ ਕੱਢਣਾ ਉਹਨਾਂ ਦੀ ਆਦਤ ਹੁੰਦੀ ਆ, ਹਨਾ। ਉਹਨਾਂ ਨੂੰ ਤਸੱਲੀ ਨਹੀਂ ਮਿਲਦੀ ਜਿੰਨਾ ਚਿਰ ਕਿਸੇ ਦੀ ਵੀ ਚੀਜ਼ ਵਿੱਚ, ਉਹ ਚੀਜ਼ ਕੋਈ ਵੀ ਹੋਵੇ, ਚਾਹੇ ਸਟੱਡੀ ਨੂੰ ਲੈ ਕੇ ਹੋਵੇ, ਚਾਹੇ ਬਿਜ਼ਨਸ ਨੂੰ ਲੈ ਕੇ ਹੋਵੇ, ਚਾਹੇ ਕਿਸੇ ਪ੍ਰੋਡਕਟ ਨੂੰ ਲੈ ਕੇ ਹੋਵੇ, ਹਨਾ, ਕੋਈ ਵੀ ਚੀਜ਼ ਹੋਵੇ, ਉਹਨਾਂ ਨੇ ਉਹ ਚੀਜ਼ 'ਚ ਨੁਕਸ ਕੱਢਣਾ ਹੀ ਕੱਢਣਾ ਵੀ ਯਾਰ ਆਹ ਇੱਦਾਂ ਨਹੀਂ, ਇੱਦਾਂ ਨਹੀਂ, ਆਹ ਲੈ ਲੈਂਦਾ ਤਾਂ ਵਧੀਆ ਗੱਲ ਸੀ। ਇਹ ਮੂਰਖ ਲੋਕਾਂ ਦੀ ਸਭ ਤੋਂ ਵੱਡੀ ਪਹਿਚਾਣ ਹੁੰਦੀ ਆ। ਅਗਲੇ ਨੇ ਪਤਾ ਨਹੀਂ ਕਿੱਦਾਂ ਚੀਜ਼ ਬਣਾਈ ਹੁੰਦੀ ਆ, ਕਿੱਦਾਂ ਉਹ ਹਾਸਲ ਕੀਤੀ ਹੁੰਦੀ ਆ, ਪਰ ਨਾ ਇਹ ਮੂਰਖ ਬੰਦੇ ਨੁਕਸ ਕੱਢਣ ਲੱਗੇ ਮਿੰਟ ਨਹੀਂ ਲਾਉਂਦੇ, ਉਹਨਾਂ ਨੂੰ ਪਰਵਾਹ ਨਹੀਂ ਹੁੰਦੀ ਇਸ ਚੀਜ਼ ਦੀ। ਇਹਨਾਂ ਤੋਂ ਬਚ ਕੇ ਰਹੋ, ਠੀਕ ਹੈ ਜੀ। ਨੰਬਰ ਦੋ ਤੇ ਜਿਹੜੇ ਮੂਰਖ ਬੰਦੇ ਹੁੰਦੇ ਆ, ਉਹਨਾਂ ਨੂੰ ਸਮੇਂ ਦੀ ਬਿਲਕੁਲ ਕਦਰ ਨਹੀਂ ਹੁੰਦੀ, ਹਨਾ। ਉਹ ਸਮੇਂ ਨੂੰ ਲੈ ਕੇ ਬਿਲਕੁਲ ਵੀ ਸੀਰੀਅਸ ਨਹੀਂ ਹੁੰਦੇ ਹੈਗੇ। ਉਹ ਫਾਲਤੂ ਗੱਲਾਂ ਵਿੱਚ ਜ਼ਿਆਦਾ ਆਪਣਾ ਟਾਈਮ ਵੇਸਟ ਕਰਦੇ ਆ। ਅੱਜ ਦਾ ਕੰਮ ਕੱਲ੍ਹ ਦਾ ਕੱਲ੍ਹ ਤੇ ਛੱਡ ਦਿੰਦੇ ਆ, ਕੱਲ੍ਹ ਦਾ ਕੰਮ ਪਰਸੋਂ ਤੇ ਛੱਡ ਦਿੰਦੇ ਆ, ਹਨਾ। ਤੇ ਫਾਲਤੂ ਦੀਆਂ ਗੱਲਾਂ ਵਿੱਚ ਆਪਣਾ ਤਾਂ ਟਾਈਮ ਵੇਸਟ ਕਰਦੇ ਹੀ ਕਰਦੇ ਆ, ਨਾਲ ਦੀ ਨਾਲ ਦੂਜੇ ਬੰਦੇ ਦਾ ਜਿਹਨਾਂ ਉਹ ਗੱਲਾਂ ਮਾਰਦੇ ਆ ਉਹਦਾ ਟਾਈਮ ਵੀ ਵੇਸਟ ਕਰਦੇ ਆ। ਸੋ ਐਸੇ ਲੋਕਾਂ ਤੋਂ ਵੀ ਬਚ ਕੇ ਰਹੋ ਕਿਉਂਕਿ ਇਹ ਤੁਹਾਡਾ ਵੀ ਸਮਾਂ ਖਰਾਬ ਕਰਦੇ ਆ, ਵੀ ਮੂਰਖਾਂ ਦੀ ਕੈਟਾਗਰੀ ਵਿੱਚ ਆਉਂਦੇ ਨੇ ਜੀ। ਤੀਜੇ ਨੰਬਰ ਤੇ ਮੂਰਖ ਬੰਦਾ ਉਹ ਹੁੰਦਾ ਜਿਹੜਾ ਕਿਸੇ ਵੀ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਕਨਫਿਊਜ਼ ਰਹਿੰਦਾ ਹਰ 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 ਟਾਈਮ ਤੇ, ਹਨਾ। ਉਹਨੂੰ ਉਹ ਡਿਸੀਜਨ ਨਹੀਂ ਲੈ ਪਾਉਂਦਾ ਵੀ ਯਾਰ ਮੈਂ ਇਹ ਚੀਜ਼ ਕਿੱਦਾਂ ਕਰਨੀ ਆ ਜਾਂ ਮੈਂ ਕਿੱਦਾਂ ਕਰਾਂ, ਹਨਾ। ਤੇ ਉਹ ਉਸ ਚੀਜ਼ ਬਾਰੇ ਕਿਸੇ ਤੋਂ ਸਲਾਹ ਨਹੀਂ ਲੈਂਦਾ ਕਿਉਂਕਿ ਉਹ ਆਪਣੇ ਆਪ ਨੂੰ ਹੀ ਸਿਆਣਾ ਸਮਝਦਾ ਹੈ ਬਹੁਤ ਜ਼ਿਆਦਾ, ਹਨਾ। ਤੇ ਉਹਨੂੰ ਇਹ ਹੁੰਦਾ ਯਾਰ ਮੈਂ ਕਿਸੇ ਤੋਂ ਸਲਾਹ ਲਊਂਗਾ, ਅਗਲਾ ਕਹੂਗਾ ਲੈ ਯਾਰ ਉਹਨੂੰ ਇਹ ਚੀਜ਼ ਦਾ ਪਤਾ ਨਹੀਂ ਹੈਗਾ, ਉਹ ਕਿਸੇ ਤੋਂ ਸਲਾਹ ਹੀ ਨਹੀਂ ਲੈਂਦਾ ਹੈਗਾ, ਹਨਾ। ਉਹ ਬਸ ਆਪਣੀ ਮਰਜ਼ੀ ਕਰਦਾ, ਉਹਨੂੰ ਇਹ ਲੱਗਦਾ ਵੀ ਜੋ ਮੈਂ ਕਰਦਾ ਬਸ ਉਹੀ ਠੀਕ ਆ, ਉਹੀ ਸਭ ਤੋਂ ਵਧੀਆ। ਸੋ ਜਿਹੜੇ ਇਹ ਤਿੰਨ ਤਰ੍ਹਾਂ ਦੇ ਲੋਕ ਆ, ਇਹ ਸਭ ਤੋਂ ਵੱਡੇ ਮੂਰਖਾਂ ਦੀ ਕੈਟਾਗਰੀ ਚ ਆਉਂਦੇ ਆ। ਸੋ ਜੇ ਤੁਹਾਡੇ ਆਲੇ ਦੁਆਲੇ ਵੀ ਤੁਹਾਡੇ ਸਰਕਲ 'ਚ ਇਦਾਂ ਦੇ ਲੋਕ ਹੈਗੇ ਆ ਤਾਂ ਉਹਨਾਂ ਤੋਂ ਦੂਰ ਹੀ ਬਣਾ ਕੇ ਰੱਖੋ ਕਿਉਂਕਿ ਇਹ ਲੋਕ ਤੁਹਾਡਾ ਸਮਾਂ ਖਰਾਬ ਕਰਦੇ ਆ, ਕੀਮਤੀ ਸਮਾਂ ਖਰਾਬ ਕਰਦੇ ਆ, ਠੀਕ ਹੈ ਜੀ। ਸੋ ਐਸੇ ਲੋਕਾਂ ਤੋਂ ਬਚ ਕੇ ਰਹੋ। ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।